ਜਿੰਦੂਆ ਤੇ ਰਸ ਬਿੰਦੂਆ, ਦੋਵੇਂ ਸੱਕੇ ਭਰਾ, ਜਿੰਦੂਏ ਸੰਗ ਜਿੰਦ ਮੇਰੀਏ। ਜ਼ੋਰ ਨਾ ਮਾਰ। ਜਿੰਦੂਆ ਤੇ ਰਸ ਬਿੰਦੂਆ, ਦੋਵੇਂ ਸੱਕੇ ਭਰਾ, ਜਿੰਦੂਏ ਸੰਗ ਜਿੰਦ ਮੇਰੀਏ। ਲੈ ਨੈਣ ਮਿਲਾ ਹੋ ਗਈ ਲਾਲਾ ਲਾਲਾ, ਘਰ ਘਰ ਵਿੱਚ, ਦਰ ਦਰ ਵਿੱਚ ਚਰਚਾ ਕਰਵਾਈ ਆ ਓ ਜਿੰਦੂਆ ਵੇ, ਜਿਹੜੀ ਨਾਲ ਮਿਲਾਈ ਆ ਓ ਜਿੰਦੂਆ ਓ। ਚੱਲ ਜਿੰਦੂਆ ਵੇ ਚੱਲ ਮੇਲੇ ਚੱਲੀਏ। ਆਹਾ, ਸਾਜ਼ਾਂ ਤੋਂ ਬਿਨਾਂ ਵੀ ਸਾਜ਼ ਹੈ। ਚੱਲ ਜਿੰਦੂਆ ਚੱਲ ਮੇਲੇ ਚੱਲੀਏ, ਚੱਲੀਏ ਸ਼ੌਕੀਨੀ ਲਾ। ਕੰਨ ਵਿੱਚ ਮੁੰਦਰਾਂ, ਸਿਰ ਉੱਤੇ ਸ਼ਮਲਾ, ਗਲ ਵਿੱਚ ਕੈਂਠਾ ਪਾ। ਚੱਲ ਜਿੰਦੂਆ ਚੱਲ ਮੇਲੇ ਚੱਲੀਏ, ਚੱਲੀਏ ਸ਼ੌਕੀਨੀ ਲਾ। ਕੰਨ ਵਿੱਚ ਨੱਤੀਆਂ, ਸਿਰ ਉੱਤੇ ਸ਼ਮਲਾ, ਗਲ ਵਿੱਚ ਕੈਂਠਾ ਪਾ। ਬੜੀ ਫੱਬਦੀ ਏ, ਸੋਹਣੀ ਲੱਗਦੀ ਏ। ਹਾਂ, ਹਾਂ। ਬੜੀ ਫੱਬਦੀ ਏ, ਸੋਹਣੀ ਲੱਗਦੀ ਏ, ਬੜੀ ਫੱਬਦੀ ਏ, ਸੋਹਣੀ ਲੱਗਦੀ ਏ, ਜਿਹੜੀ ਜੈਕਟ ਪਾਈ ਆ, ਓ ਜਿੰਦੂਆ ਵੇ ਦੱਸ ਕਿੱਥੋਂ ਸਵਾਈ ਆ, ਦੱਸ ਕਿੰਨੇ ਦੀ ਆਈ ਆ, ਦੱਸ ਕਿੱਥੋਂ ਸਵਾਈ ਆ, ਦੱਸ ਕਿੰਨੇ ਦੀ ਆਈ ਆ, ਓ ਜਿੰਦੂਆ। ਬਹੁਤ ਬਹੁਤ ਸ਼ੁਕਰੀਆ।